ਫਗਵਾੜਾ ਦੇ ਹਦੀਆਬਾਦ ਵਿਖੇ ਸਥਿਤ ਧਾਰਮਿਕ ਅਸਥਾਨ ਮਾਤਾ ਮਨਸਾ ਦੇਵੀ ਮੰਦਿਰ ਵਿਖੇ ਮੰਦਿਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਦੁਰਗਾ ਅਸ਼ਟਮੀ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੇਲੇ ਨੂੰ ਲੈ ਕੇ ਮੰਦਿਰ ਵਿਖੇ ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਵੱਲੋਂ ਜਿੱਥੇ ਮਹਾਮਾਈ ਜੀ ਦੀ ਪੂਜਾ ਅਰਚਨਾ ਕਰਦਿਆਂ ਕੰਜਕ ਪੂਜਨ ਕੀਤਾ ਗਿਆ, ਉੱਥੇ ਹੀ ਸ਼ਰਧਾਲੂਆਂ ਦੀਆਂ ਮੱਥਾ ਟੇਕਣ ਲਈ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਸਨ ਤੇ ਸ਼ਰਧਾਲੂ ਮਹਾਮਾਈ ਜੀ ਦੇ ਦਰਸ਼ਨਾਂ ਲਈ ਆਪੋ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੇ ਸਨ। ਜ਼ਿਕਰਯੋਗ ਹੈ ਕਿ ਇਸ ਸਥਾਨ ਤੇ ਸਾਲ ਵਿੱਚ ਚੇਤ ਅਤੇ ਅੱਸੂ ਮਹੀਨੇ ਵਿੱਚ ਦੋ ਵਾਰ ਮੇਲਾ ਲੱਗਦਾ ਹੈ, ਜਿਸ ਵਿੱਚ ਦੂਰ ਦੁਰਾਡੇ ਤੋਂ ਸ਼ਰਧਾਲੂ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਤੇ ਨਤਮਸਤਕ ਹੋਣ ਲਈ ਆਉਂਦੇ ਹਨ। ਇਸ ਦੌਰਾਨ ਸ਼ਰਧਾਲੂਆਂ ਦਾ ਮੰਨਣਾ ਹੈ ਕਿ ਇਸ ਮੰਦਰ ਪ੍ਰਤੀ ਉਹਨਾਂ ਦੀ ਪੂਰਨ ਆਸਥਾ ਹੈ ਤੇ ਇੱਥੋਂ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ ਤੇ ਮਹਾਮਾਈ ਸਾਰਿਆਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਦੀ ਹੈ। ਇਸ ਤੋਂ ਇਲਾਵਾ ਹੋਰਨਾਂ ਬੁਲਾਰਿਆਂ ਨੇ ਵੀ ਸਮੂਹ ਫਗਵਾੜਾ ਵਾਸੀਆਂ ਨੂੰ ਦੁਰਗਾ ਅਸ਼ਟਮੀ ਦੇ ਮੇਲੇ ਦੀਆਂ ਹਾਰਦਿਕ ਵਧਾਈਆਂ ਦਿੱਤੀਆਂ। ਇਸ ਦੌਰਾਨ ਸ਼ਰਧਾਲੂਆਂ ਲਈ ਜਿੱਥੇ ਮੰਦਰ ਦੇ ਬਾਹਰ ਵੱਖ-ਵੱਖ ਪ੍ਰਕਾਰ ਦੀਆਂ ਦੁਕਾਨਾਂ ਸਜੀਆਂ ਹੋਈਆਂ ਸਨ, ਜਿੱਥੋਂ ਕਿ ਸ਼ਰਧਾਲੂ ਖਰੀਦੋ ਫਰੋਖਤ ਕਰਦੇ ਹੋਏ ਵੀ ਨਜ਼ਰ ਆਏ, ਉੱਥੇ ਹੀ ਬੱਚਿਆਂ ਲਈ ਵੀ ਤਰ੍ਹਾਂ-ਤਰ੍ਹਾਂ ਦੀਆਂ ਦੁਕਾਨਾਂ ਤੇ ਚੰਡੋਲ ਲੱਗੇ ਹੋਏ ਸਨ, ਜੋ ਕਿ ਬੱਚਿਆਂ ਲਈ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਮੰਦਰ ਵਿਖੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਪ੍ਰਬੰਧਕਾਂ ਵੱਲੋਂ ਸ਼ਰਧਾਲੂਆਂ ਲਈ ਤਰ੍ਹਾਂ-ਤਰ੍ਹਾਂ ਦੇ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਸੀ। ਇਸ ਸਾਰੇ ਸਮਾਗਮ ਦਾ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ। ਫਗਵਾੜਾ ਤੋਂ ਨਵਰੰਗ ਚੈਨਲ ਲਈ ਹਰਮਿੰਦਰ ਸਿੰਘ ਰਾਣਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਂ ਭਗਵਤੀ ਦੀ ਅਪਾਰ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਸ਼ਵਨ ਮਹੀਨੇ ਮਹਾਨਵਰਾਤਰੀ ਅਸ਼ਟਮੀ ਦਾ ਪਰਬ ਬੜੀ ਧੂਮ-ਧਾਮ ਦੇ ਨਾਲ ਮਾਤਾ ਮਨਸਾ ਦੇਵੀ ਮੰਦਰ, ਮਨਸਾ ਦੇਵੀ ਨਗਰ, ਹਦੀਆਬਾਦ, ਫਗਵਾੜਾ ਵਿੱਚ ਮਨਾਇਆ ਜਾ ਰਿਹਾ। ਇਸ ਮੰਦਰ ਦੀ ਦੇਖਭਾਲ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਚੈਰੀਟੇਬਲ ਐਂਡ ਵੈਲਫੇਅਰ ਟਰਸਟ ਦੁਆਰਾ ਕੀਤੀ ਜਾਂਦੀ ਹੈ। ਇਹ ਬਹੁਤ ਹੀ ਪ੍ਰਾਚੀਨ ਤੇ ਸਿੱਧ ਸਥਾਨ ਹੈ, ਜਿੱਥੇ ਮਹਾਮਾਈ ਦੇ ਮੰਦਰ ਦਾ ਜੀਰਨੋਧਾਰ ਪਰਮ ਪੂਜਨੀਏ ਆਚਾਰਿਆ ਮਹਾਮੰਡਲੇਸ਼ਵਰ ਪੂਜਯ ਪਾਦ ਗੁਰੂ ਸ਼੍ਰੀ ਸਵਾਮੀ ਗੰਗਾਨੰਦ ਪਰਬਤ ਜੀ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਦੂਰ ਦਰਾਡੇ ਪਿੰਡਾਂ ਤੋਂ ਮਾਂ ਭਗਵਤੀ ਦੇ ਦਰਸ਼ਨ ਕਰਨ ਦੇ ਲਈ ਇੱਥੇ ਭਗਤ ਜਨ ਆਉਂਦੇ ਨੇ ਔਰ ਆਪਣੇ ਮਨ ਦੇ ਮੁਤਾਬਕ ਮੰਗੀਆਂ ਮੁਰਾਦਾਂ ਪਾਉਂਦੇ ਨੇ। ਇਹ ਉਹ ਸਥਾਨ ਹੈ ਜਿੱਥੇ ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਪੈਸੇ ਵਾਲੇ ਨੂੰ ਪੈਸੇ, ਜੋ ਸ਼ਾਦੀ ਦੀ ਮਾਨਤਾ ਨੂੰ ਲੈ ਕੇ ਆਉਂਦਾ, ਉਸ ਦੀ ਨਿਰਸੰਦੇਹ ਆਉਣ ਵਾਲੇ ਨਵਰਾਤਰਿਆਂ ਤੋਂ ਪਹਿਲਾਂ ਸ਼ਾਦੀ ਹੋ ਜਾਂਦੀ ਹੈ। ਇਹ ਸਾਰਾ ਪ੍ਰਤਾਪ ਮਾਂ ਭਗਵਤੀ ਦਾ ਹੈ। ਮਾਂ ਭਗਵਤੀ ਤੁਹਾਡੇ ਸਾਰਿਆਂ ਤੇ ਆਪਣੀ ਕਿਰਪਾ ਦ੍ਰਿਸ਼ਟੀ ਬਣਾਈ ਰੱਖੇ। ਮੈਂ ਸ਼੍ਰੀ ਸਵਾਮੀ ਸ਼ੰਕਰਨਾਥ ਪਰਬਤ ਚੈਰੀਟੇਬਲ ਐਂਡ ਵੈਲਫੇਅਰ ਟਰਸਟ, ਮਾਤਾ ਮਨਸਾ ਦੇਵੀ ਮੰਦਰ ਵੱਲੋਂ, ਪਾਰਵਤੀ ਸੰਕੀਰਤਨੀ ਮੰਡਲ ਵੱਲੋਂ, ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਇਸ ਪਾਵਨ ਪਰਬ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਸਾਰੇ ਭਗਤਾਂ ਨੂੰ ਨਵਰਾਤਰੀਆਂ ਦੀਆਂ ਲੱਖ ਲੱਖ ਵਧਾਈਆਂ। ਮਨਸਾ ਦੇਵੀ ਮੰਦਿਰ ਦੇ ਵਿੱਚ ਦੋ ਵਾਰੀ ਸਾਲ ਦੇ ਵਿੱਚ ਮੇਲਾ ਲੱਗਦਾ ਹੈ ਬੜੀ ਧੂਮ ਧਾਮ ਦੇ ਨਾਲ। ਸਾਰੇ ਭਗਤਾਂ ਨੂੰ ਇਹੀ ਹੈ ਕਿ ਆ ਕੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ।
ਸਾਡੇ ਦੇਸ਼ ਦੇ ਵਿੱਚ ਜਿਹੜੇ ਭਗਵਤੀ ਮਾਂ ਦੇ ਨਰਾਤੇ ਸਾਲ ਦੇ ਵਿੱਚ ਦੋ ਵਾਰੀ ਆਉਂਦੇ ਆ। ਸਭ ਦੇਵੀ ਦੇਵਤਿਆਂ ਦੇ ਸਥਾਨ ਜਿਹੜੇ ਆ ਸਿਰਫ ਸਾਲ ਦੇ ਵਿੱਚ ਇੱਕ ਟਾਈਮ ਹੁੰਦੇ ਆ, ਲੇਕਿਨ ਭਗਵਤੀ ਮਾਂ ਦੇ ਜਿਹੜੇ ਅਠਾਰਾਂ ਦਿਨ ਹੁੰਦੇ ਆ। ਇਹ ਅਠਾਰਾਂ ਦਿਨਾਂ ਦੇ ਵਿੱਚ ਜਿਹੜੀ ਭਗਵਤੀ ਮਾਂ ਦੀ ਉਪਾਸਨਾ ਆ, ਉਹ ਬਹੁਤ ਹੀ ਮਹੱਤਵ ਰੱਖਦੀ ਆ ਔਰ ਸਾਡੇ ਦੇਸ਼ ਦਾ ਕਲਿਆਣ ਕਰਨ ਦੇ ਲਈ ਬਹੁਤ ਹੀ ਇਹ ਉਪਾਸਨਾ ਜ਼ਰੂਰੀ ਆ। ਅੱਜ ਅੱਸੂ ਦੇ ਨਰਾਤਿਆਂ ਦੇ ਵਿੱਚ ਅਸ਼ਟਮੀ ਵਾਲੇ ਦਿਨ ਇਹ ਸਥਾਨ ਸ਼ਾਇਦ ਮੇਰੇ ਜੰਮਣ ਤੋਂ ਵੀ ਪਹਿਲਾਂ ਦਾ ਹੀ ਆ। ਜਦ ਮੈਂ ਛੋਟਾ ਜਿਹਾ ਸੀ, ਉਦੋਂ ਦਾ ਇੱਥੇ ਆਪਣੀ ਮਾਂ ਮਾਪੇ ਦੇ ਨਾਲ ਆਉਂਦਾ ਹੁੰਦਾ ਸੀਗਾ। ਅੱਜ ਵੀ ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਆਉਂਦਾ ਆ। ਮੇਰਾ ਕਿਸੇ ਵੀ ਨਰਾਤਿਆਂ ਦੇ ਵਿੱਚ ਕੋਈ ਵੀ ਇੱਥੇ ਨਾਗਾ ਨਹੀਂ ਪੈਂਦਾ। ਇਹ ਜਿਹੜੀ ਨਰਾਤਿਆਂ ਦੀ ਜਿਹੜੀ ਸ਼ੁ- ਸ਼ੁਰੂਆਤ ਆ ਪਹਿਲੇ ਨਰਾਤੇ ਤੋਂ, ਅ- ਅੱਸੂ ਮਹੀਨੇ ਦੇ ਜਿਹੜੇ ਨਰਾਤੇ ਆਉਂਦੇ ਅੱਸੂ ਦੇ ਵਿੱਚ, ਇੱਕ ਚੇਤਰ ਮਹੀਨੇ ਦੇ ਵਿੱਚ ਵੀ ਨਰਾਤੇ ਆਉਂਦੇ ਆ। ਇਹ ਤਾਂ ਹੀ ਮੈਂ ਅਠਾਰਾਂ ਦਿਨ ਪਹਿਲਾਂ ਕਿਹਾ ਵਾ ਵੀ ਨੌਂ ਦਿਨ ਚੇ- ਚੇਤ ਦੇ ਔਰ ਨੌਂ ਦਿਨ ਅੱਸੂ ਦੇ, ਇਹ ਅਠਾਰਾਂ ਦਿਨ ਭਗਵਤੀ ਮਾਂ ਦੀ ਇੱਥੇ ਪੂਜਾ ਹੁੰਦੀ ਆ। ਵੈਸੇ ਤਾਂ ਪੂਜਾ ਹਰ ਸਮੇਂ ਹੀ ਹੁੰਦੀ ਭਗਵਤੀ ਮਾਂ ਦੀ, ਲੇਕਿਨ ਇਹ ਅਠਾਰਾਂ ਦਿਨ ਵਿਸ਼ੇਸ਼ ਰੂਪ ਵਿਸ਼ੇਸ਼ ਮਹੱਤਵ ਰੱਖਦੇ ਸਾਡੇ ਸਮਾਜ ਦੇ ਲਈ।
ਸਿੱਧ ਯੋਗ।
ਇਹ ਸਿੱਧ ਯੋਗ ਹੁੰਦਾ ਇਹ ਜਿਹੜਾ, ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਭਗਵਤੀ ਮਾਂ ਦੀ ਉਪਾਸਨਾ ਕੀਤੀ ਜਾਂਦੀ ਆ।
ਸੇਠੀ ਹੈ।
ਤੇ ਤੁਸੀਂ ਹਰ ਸਾਲ ਇੱਥੇ ਆਉਂਦੇ ਆ?
ਹਰ ਸਾਲ ਆਉਂਦੇ ਆ।
ਕਿਹੜਾ ਮੰਦਿਰ ਹੈ?
ਮਾਂ ਮਨਸਾ ਦੇਵੀ ਦਾ ਮੰਦਿਰ ਹੈ। ਹਾਂ, ਅਸ਼ਟਮੀ ਤੇ ਆਉਂਦੇ ਆ ਇੱਥੇ ਲੋਕੀ, ਅਸ਼ਟਮੀ ਪੂਜਣ ਆਉਂਦੇ ਆ।
ਤੇ ਕਿਉਂ ਇੱਥੇ ਇੰਨੀ ਮਾਨਤਾ ਕਿਉਂ ਆ ਇਹਨਾਂ ਦੀ?
ਕਿਉਂਕਿ ਇਹ ਮਨਸ- ਮਾਂ ਮਨਸਾ ਦੇਵੀ ਹੈ।
ਕਿੰਨੇ ਸਾਲਾਂ ਤੋਂ ਮਤਲਬ ਤੁਸੀਂ ਇੱਥੇ ਆ ਰਹੇ ਆ?
ਇਹ ਤਾਂ ਕਈ ਸਾਲ ਹੋ ਗਏ ਆ, ਕਈ ਸਾਲ ਤੋਂ। ਇਹ ਮਾਤਾ ਦਾ ਪੂਰਾ ਰੂਪ ਹੈ ਇੱਥੇ। ਲੋਕੀ ਬੜੀ ਦੂਰੋਂ ਦੂਰੋਂ ਆਉਂਦੇ ਆ।
ਤੇ ਆ-
ਇੱਥੇ ਪੂਰੀ ਸ਼ਰਧਾ ਪੂਰੀ ਹੁੰਦੀ ਹੈ।
ਤੇ ਇੱਥੇ ਜਿਹੜੇ ਨਵਰਾਤੇ ਕਿਹੜੇ ਆ ਇਹ?
ਅਸ਼ਟਮੀ ਆ, ਅੱਠਵਾਂ ਨਰਾਤਾ।
ਅੱਠਵਾਂ ਨਰਾਤਾ ਹੈ।
ਹਾਂਜੀ।
ਤੇ ਇਹ ਮਤਲਬ ਅਹ, ਜਿਹੜੇ ਨਰਾਤੇ ਆ, ਇਹ ਕਿਉਂ ਰੱਖਦੇ ਆ ਇਹ?
ਲੋਕੀ ਮਾਂ ਆਪਣੀ ਇੱਛਾ ਪੂਰੀ ਕਰਨਗੇ। ਮਾਤਾ ਚਿੰਤਪੁਰਨੀ, ਜਵਾਲਾ ਜੀ, ਕਾਂਗੜੇ ਵਾਲੀ, ਵੈਸ਼ਨੋ ਦੇਵੀ, ਸਭ ਦੀ ਆਪਣੀ ਆਪਣੀ ਹੈਗੀ ਹੈ। ਇਹ ਮਾਤਾ ਗੌਰੀ ਹੈ ਅਸ਼ਟਮੀ। ਹਾਂਜੀ।
ਤੇ ਜਿਹੜੇ ਅਹ, ਇੱਥੇ ਲੋਕਲ ਹੀ ਆਉਂਦੇ ਕਿ ਦੂਰੋਂ ਬਾਹਰੋਂ ਵੀ ਲੋਕ?
ਬਾਹਰੋਂ ਵੀ ਬਹੁਤ ਜ਼ਿਆਦਾ ਆਉਂਦੇ ਆ, ਲੋਕਲ ਵੀ ਆਉਂਦੇ ਆ ਤੇ ਬਾਹਰੋਂ ਵੀ ਬਹੁਤ ਆਉਂਦੇ।
ਇਸ ਤੋਂ ਇਲਾਵਾ ਦੁਰਗਾ ਅਸ਼ਟਮੀ ਦੇ ਮੇਲੇ ਤੋਂ ਇੱਕ ਦਿਨ ਪਹਿਲਾਂ ਮਾਤਾ ਮਨਸਾ ਦੇਵੀ ਨੌਜਵਾਨ ਸਭਾ ਵੱਲੋਂ ਮਹਾਮਾਈ ਜੀ ਦੀ ਵਿਸ਼ਾਲ ਚੌਂਕੀ ਕਰਵਾਈ ਗਈ, ਜਿਸ ਵਿੱਚ ਨਾਮਵਰ ਕਲਾਕਾਰਾਂ ਨੇ ਜਿੱਥੇ ਮਹਾਮਾਈ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ, ਉੱਥੇ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਵੀ ਪਹੁੰਚ ਕੇ ਮੱਥਾ ਟੇਕਿਆ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸਭਾ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਤੈਨੂੰ ਪੱਥਰ ਦਿਸਦਾ ਏ, ਤੈਨੂੰ ਪੱਥਰ ਦਿਸਦਾ ਏ, ਤੂੰ ਵੇਖੀ ਮੇਰੀ ਅੱਖ ਦੇ ਨਾਲ ਮੈਨੂੰ ਸ਼ੰਕਰ ਦਿਸਦਾ ਏ।
ਤੂੰ ਵੇਖੀ ਮੇਰੀ ਅੱਖ ਦੇ ਨਾਲ ਮੈਨੂੰ ਸ਼ੰਕਰ ਦਿਸਦਾ ਏ। ਤਾੜੀ ਲਾ ਕੇ ਸਾਰੀ ਸੰਗਤ ਤਾੜੀ ਲਾ ਕੇ।